ਲੈ ਆ ਬੈਠਾ ਚਾਚਾ ਤਾਂ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਠੀਕ ਹੈ?
ਠੀਕ ਹੈ, ਵਧੀਆ, ਤੂੰ ਦੱਸ ਕਿਵੇਂ ਐ?
ਠੀਕ ਆ ਬਸ ਪੁੱਤ, ਖੇਤ ਨੂੰ ਜਾਂਦਾ ਸੀਗਾ।
ਅੱਛਾ, ਮੈਂ ਤਾਂ ਐ ਪੁੱਛਦੀ ਸੀ ਚਾਚਾ, ਨਾਨੇ ਨੂੰ ਕੀ ਹੋ ਗਿਆ?
ਤੇ ਹਾਂ, ਉਹ ਬਸ ਕੀ ਹੋਣਾ ਭਾਈ, ਹੁਣ ਤੈਨੂੰ ਪਤਾ ਹੀ ਆ, ਉਮਰ ਵਾਹਵਾ ਹੋ ਗਈ ਸੀ ਉਹਦੀ। ਤੇ ਬਸ ਕਹਿੰਦੇ ਮਿੰਟਾਂ ਸਕਿੰਟ ਜੇ ਚ ਹੀ ਚੱਲ ਗਿਆ ਵਿਚਾਰਾ, ਅਟੈਕ ਟੂਕ ਆ ਜਾਂਦਾ, ਹੁਣ ਵੱਡੀ ਉਮਰ ਸੀ।
ਹਾਂ ਉਹ ਤਾਂ ਹੈ।
ਬਾਕੀ ਗਰਮੀ ਵਾਲੀ ਪੈਂਦੀ ਆ।
ਹਾਂ ਇਹ ਤਾਂ ਪਤਾ ਹੈ, ਹੋਰ ਗਰਮੀ ਵਾਲੀ ਪੈਂਦੀ ਹੈ ਫਿਰ ਬੁੜਿਆਂ ਨੂੰ ਤਾਂ ਬਈ ਕਿੱਥੇ ਉਹ ਹੁੰਦਾ ਦੇਖ।
ਹੋਰ ਉਹ ਮੈਂ ਜਾਣਾ ਸੀ ਭਾਈ, ਹੁਣ ਖੇਤ ਚੌਲ ਲਾਏ ਹੈਗੇ ਤੇ ਉਹ ਚ ਪਾਣੀ ਪੂਣੀ ਦੇਖਣਾ ਸੀਗਾ।
ਤੇ ਤੂੰ ਨੀ ਗਿਆ ਚਾਚਾ ਫਿਰ? ਹਾਂ ਅੱਛਾ।
ਮੈਂ ਕਿਹਾ ਚੱਲ ਫਿਰ ਫੁੱਲਾਂ ਤੇ ਮੈਂ ਜਾਊਂ, ਤੂੰ ਹੁਣ ਜਾਇਆ ਭਾਈ, ਬਾਵੇ ਨੂੰ ਲੈ ਜਾ ਮਹਾਂ ਨਾਲ।
ਹਾਂ ਹਾਂ ਫਿਰ ਮੈਂ ਹੀ ਕਹਿਤਾ ਤੀ, ਮਾਂ ਚੱਲ ਮੈਥੋਂ ਤਾਂ ਜਾਇਆ ਨੀ ਜਾਣਾ, ਮੇਰਾ ਤਾਂ ਸਿਰ ਜਿਹਾ ਵਾਲਾ ਹੀ ਦੁਖੀ ਜਾਂਦਾ ਸੀ ਚਾਚਾ ਅੱਜ।
ਅੱਛਾ,
ਮਾਂ ਚੱਲ ਤੂੰ ਵਗ ਜਾ, ਮੈਂ ਭੋਗ ਤੇ ਜਾ ਆਉਂਗੀ।
ਫਿਰ ਭਾਈ ਦਵਾਈ ਦਵਾਈ ਦੇਖ ਲੈ ਕੋਈ, ਦਵਾਈ ਲੈ ਲੈ ਕੋਈ।
ਦਵਾਈ ਕਿੱਥੇ ਚਾਚਾ, ਕੋਈ ਨਾ ਗਰਮੀ ਨਾਲ ਲੱਗ ਗਿਆ ਹੋਣਾ ਦੁਖਣ ਨਾ, ਥੋੜਾ ਟਾਈਮ ਪੈ ਜੂਗੀ ਫਿਰ ਹਟ ਜੂਗਾ।
ਅੱਛਾ, ਇਹ ਵੀ ਠੀਕ ਆ।
ਹੋਰ ਤੇ ਮਾਂ ਚੱਲ ਮੈਂ ਭੋਗ ਤੇ ਜਾ ਆਉਂਗੀ ਫਿਰ।
ਆ ਚੱਲ ਭੋਗ ਤੇ ਤਾਂ ਜਾਵਾਂਗੇ ਭਾਈ, ਕੋਈ ਸਾਧਨ ਕਰਾਵਾਂਗੇ ਭੋਗ ਤੇ ਜਾਣ ਵਾਸਤੇ ਤਾਂ।
ਅੱਛਾ
ਤੇ ਚੱਲ ਅੱਜ ਮੈਂ ਕਿਹਾ ਉਹ ਉਹਨਾਂ ਨਾਲ ਵਗ ਜਾਣਗੇ, ਹਮੀਰਗੜ੍ਹ ਵਾਲਿਆਂ ਨਾਲ ਚੜ ਜਾਣਗੇ ਮੈਂ ਕਿਹਾ।
ਹਾਂ ਉਹ ਤਾਂ ਹੈ।
ਤੇ ਪਤਾ ਨਹੀਂ ਭਾਈ ਮੋਟਰਸਾਈਕਲ ਹੀ ਲੈ ਜਾਣਗਾ, ਹਾਂ ਉਹ ਇਹਨਾਂ ਦੀ ਮਰਜ਼ੀ ਹੈਗੀ।
ਅੱਛਾ ਹਾਂ ਚੱਲ ਮੋਟਰਸਾਈਕਲ ਤੇ ਤਾਂ ਗਏ ਨੇ, ਆਪੇ ਵਗ ਜਾਣਗੇ।
ਤੇ ਹਾਂ
ਲੈ ਆ ਹੁੰਦੀ ਹੈ Lovepreet, ਦੇਖ ਲੈ ਚਾਚਾ ਹੈ ਊਂ ਤਾਂ ਫੇਰ ਵੀ ਆ ਗਈ, ਮੈਂ ਇੰਨਾ ਕੁਛ ਕਰਕੇ ਆਈ ਸੀ ਮੇਰੇ ਨਾਲ ਹੀ ਘਰੇ ਜਾ ਕੇ।
ਨਾ ਤੂੰ ਸਾਡੇ ਘਰੇ ਕੀ ਕਰਨ ਆਈ ਐ?
ਉਹ ਚੱਲ ਭਾਈ, ਉਹ ਚੱਲ ਕੋਈ ਨਾ ਪੁੱਤ,
ਨਹੀਂ ਦੁੱਖ ਸੁੱਖ ਚ ਕੌਣ ਖੜਦਾ ਹੁੰਦਾ ਨਾਲ, ਮਾੜੀ ਮੋਟੀ ਅਕਲ ਲੈ ਲੈ ਹੈ, ਇਹਨੂੰ ਹਟਾ ਲਿਆ ਕਰ ਚਾਚਾ, ਬੋਲਣ ਮਾੜੀ ਜਿਹੀ ਅਕਲ ਦੇ ਦੇ ਇਹਨੂੰ।
ਮੈਂ ਕੀ ਕਿਹਾ ਤੈਨੂੰ, ਦੱਸੀ ਮੈਨੂੰ, ਮੈਂ ਕੁਛ ਕਿਹਾ ਤੈਨੂੰ?
ਹਾਂ ਕਹਿੰਦੀ ਸਾਡੇ ਘਰੇ ਕਾਹਤੋਂ ਹੋਈਆਂ, ਦੇਖ ਲੈ ਹੈ ਨਾ ਤੇਰੀ ਮਾਂ ਦਾ ਚਾਚਾ ਮੁੱਕ ਗਿਆ, ਫਿਰ ਮੈਂ ਹੋਰ ਦੱਸ ਕੀ ਕਰਾਂ?
ਫੇਰ ਆਈ ਐ ਸਾਡੇ ਘਰੇ, ਤੈਨੂੰ ਕੀ ਦੁੱਖ ਹੈ ਉਹਦਾ ਭਾਬੀ?
ਜੇ ਮੈਂ ਨਾ ਉਹਦੀ ਕੋਲੇ ਤੁਹਾਨੂੰ ਨੀ ਦੁੱਖ ਹੁੰਦਾ ਵੀ ਆਈ ਨਹੀਂ ਹੈਗੀ ਭਾਬੀ, ਕਹੀ ਦੀਆਂ ਗੱਲਾਂ ਕਰਦਾ
ਹੁਣ ਤਾਂ ਭਾਬੀ ਸਾਡੇ ਤਾਂ ਕੋਈ ਨਾ ਆਓ, ਸਾਨੂੰ ਤਾਂ ਕਿਸੇ ਕੰਜਰ ਦੀ ਲੋੜ ਨਹੀਂ ਉਰੇ ਆਉਣ ਦੀ।
ਸੋਡਾ ਕਾਟੋ ਕਲੇਸ਼ ਨਹੀਂ ਨਿਬੜਦਾ। ਐ ਕੁੜੀਏ, ਐ ਨਹੀਂ ਬੋਲਦੇ ਹੁੰਦੇ ਪੁੱਤ।
ਦੇਖ ਲੈ ਚਾਚਾ ਲੈ।
ਪਾਪਾ ਤੈਨੂੰ ਪਤਾ ਨਹੀਂ ਹੈਗਾ ਇਹਦਾ, ਇਹ ਕੀ ਉਹਦੇ ਕੰਨ ਭਰਦੀ ਸੀ ਮੇਰੇ ਸਾਹਮਣੇ।
ਉਹ ਕੋਈ ਨਾ,
ਬੂ ਨੀ ਮੈਂ ਕੀ ਕੰਨ ਭਰੇ ਨੇ, ਤੂੰ ਆਈ ਹੈ ਕੰਨ ਭਰਨ ਤਾਂ ਉਹਦੇ ਹੈ ਦੱਸ।
ਹਾਂ ਕੰਨ ਮੈਂ ਉਹਨੂੰ ਲੈਣ ਗਈ ਸੀ, ਕੰਨ ਨਹੀਂ ਭਰਨ ਗਈ ਸੀ ਉਹਦੇ ਮੈਂ।
ਮੈਂ ਤਾਂ ਭੇਜ ਦੂੰਗੀ ਬਾਬਾ ਗੁਰੂ ਵੀ ਵਗ ਜਾ ਭਾਈ ਉਹਨਾਂ ਦੀ ਵਗ ਜਾ। ਆਹੋ
ਉਦੋਂ ਤਾਂ ਕਰਦੀ ਸੀ ਇਹਦੇ ਨਾਲ ਜਾਣ ਦੀ ਲੋੜ ਨਹੀਂ, ਆਪਣੇ ਸਾਰੇ ਟੱਬਰ ਨੂੰ ਚਗਲ ਦੱਸਦੀ ਸੀ।
ਬੂ ਨੀ ਤੂੰ ਮੈਨੂੰ ਕੀ ਕੁਛ ਬੋਲ ਕੇ ਆਈ ਹੈ ਚਾਚਾ, ਮੈਂ ਤੈਨੂੰ ਦੱਸ ਨਹੀਂ ਸਕਦੀ ਹੈਗੀ ਮੈਨੂੰ ਕੀ ਕੁਛ ਬੋਲ ਕੇ ਆਈ ਹੈ ਇਹ।
ਉਹ ਚੱਲ ਪੁੱਤ, ਤੁਸੀਂ ਆਪਦੀ ਲੜਾਈ ਆਪ ਲੜੋ, ਮੈਨੂੰ ਵਿੱਚ ਨਾ ਖਿੱਚੋ।
ਹਾਂ
ਚੱਲ ਕੋਈ ਨਾ, ਹੁਣ ਚਾਹ ਚੂ ਪਿਆ ਦੇ ਕੁੜੀ ਨੂੰ, ਕਰ ਦੇ ਚਾਹ ਘੁੱਟ ਘੁੱਟ,
ਨਾ ਨਾ ਮੈਂ ਤਾਂ ਚਾਹ ਨਹੀਂ ਪੀਂਦੀ ਹੈਗੀ।
ਕਿਹਨੂੰ ਕਿਹਨੂੰ
ਪੀ ਲਾ ਘੁੱਟ।
ਨਾ ਨਾ ਚਾਚਾ ਚਾਹ ਨਹੀਂ ਪੀਂਦੀ,
ਪਿਆ ਦੇ ਚਾਹ ਪਾਪਾ?
ਲੈ ਇਹਨੂੰ ਪਿਆ ਦੇ ਪੁੱਤ, ਹੋਰ ਕਿਹਨੂੰ ਪੈਂਗੇ?
ਦੇਖ ਲੈ ਲੈ ਹੈ।
ਆ ਪਿਆ ਦੇ ਇਹਨੂੰ ਚਾਹ।
ਨਾ ਮੈਨੂੰ ਤਾਂ ਲੋੜ ਵੀ ਨਹੀਂ ਚਾਚਾ ਇਹਦੇ ਹੱਥਾਂ ਦੀ ਚਾਹ। ਆਹੋ ਹਾਂ
ਆ ਗਈ ਉਰੇ। ਕੋਈ ਨਾ ਮੇਰੀ ਮਾਂ ਕੋਲੇ ਆ ਜੀ ਜਦੋਂ ਮੇਰੀ ਮਾਂ ਆ ਗਈ ਬਈ।
ਆ ਜੂੰਗੀ ਭੈਣੇ ਹੈ, ਮੇਰਾ ਤਾਂ ਹੱਕ ਬਣਦਾ ਤੇ ਘੇਰਾ ਆਉਣ ਦਾ, ਦੇਖ ਮੈਂ ਤਾਂ ਆ ਗਈ, ਮਗਰੋਂ ਕੁਛ ਮਰਜ਼ੀ ਬੋਲੀ ਜਾਈ, ਮੈਨੂੰ ਨੀ ਫਰਕ ਪੈਂਦਾ।
ਤੂੰ ਤਾਂ ਹੈ ਨਹੀਂ ਭਾਬੀ, ਤੂੰ ਤਾਂ ਛਿੱਤਰ ਖਾਣ ਦੇ ਲਾਇਕ ਹੈਗੀ।
ਮੈਂ ਤਾਂ ਕੋਈ ਨਹੀਂ ਹੈਗੀ ਛਿੱਤਰ ਛੁੱਤਰ ਖਾਣ ਦੇ ਲਾਇਕ, ਤੂੰ ਹੀ ਹੋਵੇਂਗੀ, ਬਾਹਲਾ ਨਾ ਬੋਲਿਆ ਕਰ ਤੂੰ।
ਅੱਛਾ ਨਹੀਂ ਤਾਂ ਤੂੰ ਕੀ ਕਰ ਦੇਂਗੀ? ਦੇਖ ਲੈ ਪਾਪਾ ਆਪਣੇ ਘਰੇ ਬਹਿ ਕੇ ਆਪਣੀ ਦੀ ਚੜੀ ਜਾਂਦੀ ਐ ਤਾਂ ਲੈ ਬੋਲਣ ਵੇਲੇ ਦੇਖ ਲੈ ਕਰ ਮਾੜਾ ਮੋਟਾ ਕੀ ਬੋਲਣਾ।
ਨਾ ਤੂੰ ਬੋਲਣ ਲੱਗਿਆ ਕਿੰਨਾ ਕੁ ਦੇਖਦੀ ਐ, ਮੈਂ ਤੇਰੀ ਭਾਬੀ ਲੱਗਦੀ ਆ ਹੈ, ਤੂੰ ਮਾੜੀ ਜਿਹੀ ਤਮੀਜ਼ ਰੱਖਿਆ ਕਰ ਬੋਲਣ ਦੀ।
ਮੈਂ ਤਾਂ ਤੈਨੂੰ ਕਦੇ ਆਪਦੀ ਭਾਬੀ ਮੰਨਿਆ ਹੀ ਨਹੀਂ ਹੈਗਾ, ਠੀਕ ਹੈ ਨਾ?
ਚਾਚਾ ਪਰੇ ਵਿਆਹ ਕੇ ਤੋਰ ਦੇ ਇਹਨੂੰ, ਤੋਰ ਦੇ ਪਰੇ ਵਿਆਹ ਕੇ, ਹੈ ਨੀ ਕਿਸੇ ਕੰਮ ਦੀ।
ਤੂੰ ਕਰਾ ਲੈ ਦੂਜਾ ਵਿਆਹ।
ਮੇਰਾ ਤਾਂ ਹੋ ਗਿਆ ਹੁਣ, ਦੂਜਾ ਵਿਆਹ ਕਰਾ ਲੈ।
ਹੋ ਗਿਆ ਹੁਣ।
ਕਿਵੇਂ ਬੋਲਦੀ ਐ ਦੇਖ ਲੈ।
ਓਹੋ ਪੁੱਤ, ਹੁਣ ਤਾਂ ਤੇਰਾ ਸਿਰ ਦੁਖਦਾ ਸੀ, ਹੁਣ ਕਿੱਧਰ ਗਿਆ ਸਿਰ ਤੇਰਾ?
ਕੋਈ ਕੀ ਦੁਖਦਾ ਪਾਪਾ ਇਹਦਾ?
ਬੁਲਾਈ ਜਾਂਦੀ ਐ, ਬੁਲਾਈ ਜਾਂਦੀ ਐ।
ਕੁਛ ਨਹੀਂ ਦੁਖਦਾ ਇਹਦਾ।
ਤੇ ਤੂੰ ਕਿਹੜਾ ਘੱਟ ਆ ਪੁੱਤ, ਤੂੰ ਵੀ
ਹਾਂ ਲੈ
ਹਾਂ,
ਨਹੀਂ ਹਟਦੀ।
ਨਾ,
ਮੈਂ ਕੱਲ ਨਾ ਬਦਲਾ ਲੈਣੀ ਆ ਬਈ।
ਕੱਲ ਵਾਲਾ ਬਦਲਾ ਹੁਣ ਘਰੇ ਆਏ ਤੋਂ ਥੋੜੋ ਲੈਣਾ।
ਕੱਲ ਇਹਨੇ ਉਹਨੂੰ ਪ੍ਰੀਤ ਰੁੱਸ ਕੇ ਆਇਆ ਜਿਹੜਾ ਇਹਨੇ ਆਉਣ ਨਹੀਂ ਦਿੱਤਾ ਮੇਰੇ ਨਾਲ।
ਮੈਂ ਤਾਂ ਨਾ ਮੈਂ ਉਹਨੂੰ ਬੁਲਾ ਕੇ ਲੈ ਕੇ ਗਈ ਆਂ ਤੁਹਾਡੇ ਘਰੋਂ ਹੈ।
ਚੱਲ ਕੋਈ ਨਾ
ਐ ਦੱਸ, ਮੈਂ ਉਹਨੂੰ ਚੱਕ ਕੇ ਲੈ ਕੇ ਗਈ ਆਂ ਗੋਦੀ, ਆਪ ਆਈ ਐ ਅਗਲੀ।
ਹਾਂ, ਤੇ ਹੀ ਨਹੀਂ ਕਿਹਾ ਕਲਾਇਆ ਐ ਕਲਾਂਗੇ, ਕਲਾਇਆ ਘੱਤ ਕਲਾਂਗੇ, ਫਲਾਣਾ ਕਲਾਂਗੇ।
ਮੈਂ ਤਾਂ ਕੋਈ ਨਹੀਂ ਕਿਹਾ, ਮੇਰੇ ਘਰੇ ਆ ਗਈ ਵਿਚਾਰੀ। ਮੈਂ ਆਖਿਆ ਭਾਈ ਚੱਲ ਕੋਈ ਨਾ, ਸਾਡਾ ਕਮਰਾ ਵਿਹਲਾ ਪਿਆ, ਮੈਂ ਰੱਖ ਲੂੰਗੀ।
ਹਾਂ, ਵਿਚਾਰੀ ਲੈ ਕੇ ਗਈਆਂ ਬਈ ਸਾਰੇ ਉਂਗਲਾਂ ਲਾ ਕੇ।
ਦੇਖ ਦੇਖ, ਤੂੰ ਉਂਗਲਾਂ ਲਾਉਂਦੀ ਕਿੱਦਾਂ ਦੇਖੀ ਤੇ ਮੇਰੇ ਐਂ ਦੱਸ ਕੁੜੀ।
ਪੁੱਤ, ਘੱਟ ਤਾਂ ਕੋਈ ਨਹੀਂ ਹੈਗਾ।
ਆ ਹੁਣ ਨੀ ਉਂਗਲ ਲਾਈ ਹੋਣੀ ਨਾਲੇ ਮੇਰੇ।
ਹਮ, ਇਹ ਤਾਂ ਫਿਰ ਊਂ ਲਾਤੀ। ਉਹ ਮਰੀ ਜਾਂਦੀ ਆ, ਤੂੰ ਤਾਂ ਹੈ ਨੀ ਕਿਸੇ ਕੰਮ ਦੀ ਭਾਈ ਤੂੰ ਤਾਂ।
ਊਂ ਲਾਤੀ ਇਹਨੇ। ਚੰਗਾ ਏ, ਤੇਰੇ ਨਾਲ ਜਰਾਹੀ ਕੌਣ ਕਰੇ ਬਿੱਜੂ ਨਾਲ।
ਚੱਲ ਕੋਈ ਨਾ।
ਤੂੰ ਆਈ ਕਾਹਦੇ ਵਾਸਤੇ? ਉਹ ਚਾਚੇ ਕੋਲੇ ਆਈ ਤੀ, ਮੈਂ ਪਤਾ ਲੈ ਕੇ ਵਗ ਜਾਂਦੀ। ਦੱਸ ਹੈ, ਆ ਗਈ, ਤੈਨੂੰ ਬੁਲਾਇਆ ਤੇ ਕਿਸੇ ਕੰਜਰ ਨੇ।
ਓਏ ਚੱਲ ਪੁੱਤ, ਮੈਨੂੰ ਪਤਾ ਹੀ ਆ।
ਇਹਨੂੰ ਸਮਝਾ ਲਿਆ ਕਰ ਚਾਚਾ, ਸਮਝਾ ਲਿਆ ਕਰ ਇਹਨੂੰ ਮਾੜਾ ਮੋਟਾ।
ਕੋਈ ਨਾ ਕੋਈ ਨਾ, ਸਮਝਦਾ ਇੱਥੇ ਕੋਈ ਨਹੀਂ, ਕੋਈ ਨਹੀਂ ਸਮਝਦਾ ਪੁੱਤ, ਮੈਨੂੰ ਪਤਾ ਹੀ ਆ।
ਹਾਂ ਚੱਲ ਚੰਗਾ ਚਾਚਾ, ਤੁਸੀਂ ਤਾਂ ਸਾਰੇ ਇੱਕੋ ਜਿਹੇ।
ਹਾਂ,
ਮੈਂ ਤਾਂ ਬਈ ਮੈਂ ਆਈ ਤੀ ਨਾਨੇ ਕਰਕੇ ਜਾਨੀ ਆ, ਉਨੀ ਪੈਰੀ ਹੁਣ।
ਆ ਚਾਹ ਤਾਂ ਪੀ ਜਾਂਦੀ ਪੁੱਤ ਘੁੱਟ।
ਬਸ ਚਾਚਾ, ਪਿਆ ਤੀ ਬਥੇਰੀ ਚਾਹ, ਹੋਰ ਇੰਨੀ ਚਾਹ ਤਾਂ ਮੇਰੇ ਹਾਜ਼ਮ ਨਹੀਂ ਹੁੰਦੀ ਹੈਗੀ ਫਿਰ।
ਉਹਦਾ ਚਲੋ ਤਾਂ ਤੁਸੀਂ ਜਾਣੋ ਭਾਈ ਨੰਦ ਭਰਜਾਈ, ਮੈਂ ਤਾਂ ਤੁਹਾਨੂੰ ਕੀ ਕਹਿ ਸਕਦਾਗਾ।
ਪ੍ਰੀਤ,
ਹਾਂਜੀ ਦੀਦੀ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਚੱਲੀ ਸੀ ਕੰਮ ਤੇ, ਸਫਾਈ ਜੀ ਕਰਕੇ ਹਟੀ।
ਜਾਨੀ ਐ?
ਹਾਂਜੀ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ ਪ੍ਰੀਤ, ਜੇ ਤੂੰ ਅੱਜ ਨਾ ਜਾਵੇਂ ਮੇ ਹੋਰ ਮੇਰੇ ਨਾ ਤਬੀਅਤ ਬਾਹਲੀ ਖਰਾਬ ਹੋ ਰਹੀ ਐ, ਸਿਰ ਬਲਾਈ ਫੁੱਟੀ ਜਾਂਦਾ ਮੇਰਾ ਤਾਂ।
ਕਿਉਂ
ਜੇ ਤੂੰ ਮੇਰੇ ਨਾਲ ਕੰਮ ਕਰਾ ਦੇ ਮਾੜੇ ਮੋਟੇ, ਇੱਕ ਮੈਂ ਸਫਾਈ ਦਾ ਪੰਗਾ ਲੈ ਲਿਆ, ਟੁੱਟ ਪੈਣਾ ਅੱਜ।
ਦੀਦੀ? ਪਰ ਮੇਰਾ ਤਾਂ ਕੰਮ ਤੇ ਜਾਏ ਬਿਨਾਂ ਸਰਦਾ ਨਹੀਂ, ਤੁਹਾਨੂੰ ਪਤਾ ਹੈ, ਛੁੱਟੀ ਨਹੀਂ ਦਿੰਦੇ ਮੈਨੂੰ।
ਓਹੋ, ਜਿਹੜੇ ਪੈਸੇ ਤੈਨੂੰ ਉੱਥੇ ਦੇਣਗੇ, ਕੋਈ ਨਾ ਮੈਂ ਦੇ ਦੂੰਗੀ, ਭੈਣ ਬਣ ਕੇ ਆਏਗਾ ਤਾਂ ਕਰਦੀਆਂ ਕਰਾ ਦੇ।
ਪੈਸਿਆਂ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਤੁਸੀਂ ਮੇਰੇ ਖਾਤਰ ਇੰਨਾ ਕੁਛ ਕੀਤਾ ਲੈ, ਹੁਣ ਮੈਂ ਤੁਹਾਡੇ ਤੋਂ ਪੈਸੇ ਥੋੜੀ ਲਵਾਂਗੀ, ਸੋਹਣੀ ਥੋੜੀ ਲੱਗਦੀ ਆ ਮੈਂ।
ਫਿਰ ਆਈਂ ਕਹਿੰਦੀ ਆ ਤੈਨੂੰ ਹੈ, ਅੱਜ ਅੱਜ ਕਰਾ ਦੇ ਸਫਾਈ, ਮੇਰਾ ਤਾਂ ਸਿਰ ਬਲਾਈ ਦੁਖੀ ਜਾਂਦਾ। ਉਧਰ ਇੱਕ ਉਹਦਾ ਚਾਚੀ ਦਾ ਉਹ ਮੁੱਕ ਗਿਆ, ਚਾਚਾ ਆਇਆ Lovepreet ਦਾ।
ਅੱਛਾ।
ਹਾਂ, ਤੇ ਉਧਰ ਬਾਗੀ ਤੇ ਮੈਂ ਪਤਾ ਲੈਣਾ, ਤੇ ਉਹ ਬਾਬਾ ਭੇਜਿਆ ਹਰ ਕੇ, ਮੇਰਾ ਤਾਂ ਸਿਰ ਬਲਾਈ ਦੁਖੀ ਜਾਂਦਾ।
ਚਲੋ ਫਿਰ ਮੈਂ ਕਰਦੀ ਆ, ਮੈਂ ਫੋਨ ਕਰਕੇ ਉਹਨਾਂ ਨੂੰ ਪੁੱਛ ਲਾਂ ਇੱਕ ਵਾਰੀ।
ਹੂੰ, ਆਹ ਫੋਨ ਕਰਕੇ ਪੁੱਛ ਰਿਹਾ। ਤੇ ਕੁੜੀ ਕਿੱਧਰ ਭੱਗ ਗਈ?
ਉਹ ਤਾਂ ਬੈਨ ਆਈ ਸੀ, ਮੈਂ ਚੜਾਇਆ ਹੀ ਬੈਨ ਤੇ, ਸਕੂਲ ਗਈ ਆ।
ਅੱਛਾ, ਬਾਗੀ ਸਕੂਲ ਆ।
ਹੂੰ, ਲੱਗਣ ਲੱਗ ਗਈ ਨਾ।
ਚੱਲ ਚੱਲ ਵਧੀਆ ਕੀਤਾ ਹੈ।
ਹੂੰ,
ਆ ਤੇ ਐਂ ਕਰ, ਤੂੰ ਕੇਰਾਂ ਫੋਨ ਕਰਕੇ ਪੁੱਛ ਲੈ ਤੇ ਮੇਰੇ ਨਾਲ ਭੈਣ ਬਣ ਕੇ ਕਰਾ ਦੇ ਸਫਾਈ ਮਾੜੀ ਮੋਟੀ।
ਚਲੋ ਮੈਂ ਤੁਹਾਨੂੰ ਦੱਸਦੀ ਆ ਪੁੱਛ ਕੇ।
ਹਾਂ ਚੰਗਾ।
ਹੁਣ ਮੈਂ ਕੀ ਕਰਾਂ, ਇਹਨੇ ਵੀ ਮੈਨੂੰ ਸਵਾਲ ਪਤਾ, ਜੇ ਮੈਂ ਨਾ ਕੰਮ ਕਰਵਾਇਆ ਮਨ ਕੇ ਰੁੱਸ ਕੇ ਬਹਿ ਜੇ। ਚਲ ਫੋਨ ਕਰਕੇ ਪੁੱਛਦੀ ਹਾਂ ਇੱਕ ਵਾਰੀ।
ਜਦੋਂ ਮੈਂ ਆ ਗਈ ਉਹਦੀ ਸਫਾਈਆਂ ਤੇ ਜ਼ੋਰ ਦੇ ਲੈ।
ਹਾਏ ਹਾਏ, ਪੁੱਛੋ ਨਾ ਭੂਆ, ਮੇਰਾ ਤਾਂ ਸਿਰ ਬਲਾਈ ਫੁੱਟੀ ਜਾਂਦਾ ਹੈ।
ਤੂੰ ਮੈਨੂੰ ਇਹਨਾਂ ਦੀ ਰਾਖੀ ਬਿਠਾਤਾ ਦੱਸ, ਤੂੰ ਆਪਦੇ ਪਰਸ ਪੁਰਸ ਅੰਦਰ ਗਾਲ ਦਿੰਦੀ।
ਓਹੋ, ਰਾਖੀ ਕਿਉਂ ਬਿਠਾਇਆ, ਸਾਂਭਦੀਆਂ ਕੋਈ ਨਾ। ਮੇਰਾ ਤਾਂ ਨਾ ਸਿਰ ਬਲਾਈ ਫੁੱਟੀ ਜਾਂਦਾ, ਕਿਤੇ ਇਹਦਾ ਪੰਗਾ ਲੈ ਲਿਆ ਸਫਾਈ ਦਾ। ਹਾਰ ਕੇ ਮੈਂ ਤਾਂ ਉਹਨੂੰ ਪੁੱਛ ਕੇ ਆਈ ਆ ਪ੍ਰੀਤ ਨੂੰ, ਮਾਂ ਭੈਣ ਬਣ ਕੇ ਸਫਾਈ ਕਰਾ ਦੇ ਮਾਂ ਮੇਰੇ ਨਾਲ।
ਧੁੱਪ ਦੇ ਵਿੱਚ ਕੀ ਕਹਿੰਦੀ? ਹਾਂ ਚੱਲ ਚੰਗਾ, ਉਹ ਕਰਾ ਦੂਗੀ।
ਹੋਰ
ਤੈਨੂੰ ਪਤਾ ਮੇਰੇ ਵੀ ਗੋਡੇ ਗਿੱਟੇ ਕੰਮ ਨਹੀਂ ਕਰਦੇ, ਮੇਰੇ ਤਾਂ ਸਿਰ ਬਾਲਾ ਦੁਖੀ ਜਾਂਦਾ ਅੱਜ।
ਭੂਆ ਤੈਨੂੰ ਮੈਂ ਨਹੀਂ ਕਹਿੰਦੀ ਬਾਲਾ ਨਾ ਚੱਲ ਤੂੰ ਕੰਮ ਕਰਾ, ਬੈਠੀ ਬੈਠੀ ਮੈਂ ਤੈਨੂੰ ਡੱਬੇ ਫੜਾ ਦਿੰਨੀ ਆ, ਕਿਰਾ ਉਹ ਸਾਫ਼ ਕਰ ਦੇ ਭੂਆ ਬਣ ਕੇ ਹੈ।
ਹਾਂ
ਐਨੇ ਮਾੜੇ ਜਿਹੇ ਪ੍ਰੀਤ ਆਉਂਦੇ ਹੋਏ ਮੈਂ ਫੋਨ ਕਰਕੇ ਪੁੱਛ ਲਾਂ ਉਹਨਾਂ ਨੂੰ, ਫਿਰ ਕਹਿੰਦੀ ਤੇਰੇ ਨਾਲ ਸਫਾਈ ਕਰਾ ਦੂੰਗੀ।
ਚੱਲ ਚੱਲ ਕੋਈ ਨਹੀਂ, ਕਰ ਦੂੰਗੀ।
ਹੋਰ ਤੂੰ ਆ ਜਾ ਭੂਆ ਬਣ ਕੇ ਹੈ, ਉੱਥੇ ਬਹਿ ਕੇ ਸਾਫ਼ ਕਰ ਦੇ ਡੱਬੇ ਮਾੜੇ ਜੇ।
ਅੰਦਰ
ਹੋਰ ਉੱਥੇ ਬਹਿ ਕੇ ਕਰਦੇ ਸਾਫ਼, ਉਰੇ ਤਾਂ ਗਰਮੀ ਹੈ।
ਕਰ ਦਿੰਨੀ ਆ ਭਾਈ ਸਾਫ। ਆਏ ਆਏ ਕੀ ਹੋ ਗਿਆ? ਆਏ ਨੀ, ਆਏ
ਭੂਆ ਕੀ ਹੋ ਗਿਆ?
ਨੀ, ਚੱਕਰ ਆ ਗਿਆ ਨੇ ਪੁੱਤਿਆਂ ਦੇ।
ਓਹੋ ਠੀਕ ਤਾਂ ਹੈਗੀ ਆ ਭੂਆ, ਪਾਣੀ ਲਿਆ ਕੇ ਦੇਵਾਂ?
ਆਏ ਨੀ, ਆਏ ਨੀ,
ਹੈ ਕੀ ਹੋ ਗਿਆ? ਉੱਥੇ ਆ ਜਾ ਕਰ, ਅੰਦਰ ਆ ਜਾ, ਉਰੇ ਗਰਮੀ 'ਚ ਬੈਠੀ ਤਾਂ ਹੀ ਚੱਕਰ ਆ ਗਿਆ ਹੋਊਗਾ।
ਨਹੀਂ ਹੋਰ
ਹੋਰ ਤੈਨੂੰ ਵੀ ਐ ਨਹੀਂ ਹੈਗਾ ਭੂਆ ਮੈਂ ਅੰਦਰ ਬੈਠ ਜਾਂ ਦੱਸ ਹੈ?
ਨੀ ਕਦੋਂ ਦੇ ਬਿਠਾ ਰੱਖੀ ਆ ਤੂੰ ਮੈਨੂੰ ਇਹਨਾਂ ਦੀ ਰਾਖੀ।
ਨਹੀਂ ਫਿਰ ਤੂੰ ਨਾ ਬੈਠਦੀ, ਮੈਂ ਕਿਹੜਾ ਤੈਨੂੰ ਐ ਕਹਿੰਦੀ ਧੁੱਪੇ ਬੈਠ ਜਾ,
ਤੂੰ ਤਾਂ ਕਹਿੰਦੀ ਆ ਪਏ ਨੇ ਪਰਸ ਪੁਰਸ, ਕਹਿੰਦੀ ਇਹਨਾਂ ਨਿਗਾਹ ਰੱਖੀ।
ਫਿਰ ਤੂੰ ਉੱਥੇ ਲੈ ਜਾਂਦੇ ਅੰਦਰ ਚੱਕ ਕੇ, ਉੱਥੇ ਬਹਿ ਜਾ ਅੰਦਰ ਬੈੱਡਾਂ ਤੇ। ਹੋਰ ਤੂੰ ਵੀ ਗਰਮੀ 'ਚ ਹੀ ਫਿਰਦੀ ਰਹਿਨੀ ਆ ਦੱਸ।
ਮੈਂ ਤਾਂ ਇੱਥੇ ਹੀ ਬਹਿ ਜਾਂਦੀ
ਚੱਲ ਕੋਈ ਨਾ, ਮੈਂ ਤਾਂ ਆਪੇ ਕਰ ਲੂੰਗੀ, ਪ੍ਰੀਤ ਨੂੰ ਲਾ ਲੂੰਗੀ ਨਾਲ, ਹੋਰ ਕੀ ਹੈ ਭਾਈ, ਤੂੰ ਬਹਿ ਜਾ।
ਆਹੋ ਉਹਨੂੰ ਲਾ ਲਈ, ਮੈਂ ਬਿਮਾਰ ਹੋਈ ਪਈ ਆ ਕੀ।
ਪਤਾ ਮੈਨੂੰ ਐ ਤਾਂ ਵੀ ਬਿਮਾਰ ਹੋ ਰਹੀ ਹੈਗੀ, ਮੈਨੂੰ ਐ ਸੀ ਚੱਲ ਬੈਠੀ ਬੈਠੇ ਡੱਬੇ ਸਾਫ਼ ਕਰ ਦਾਂਦੀ ਜੇ, ਚੱਲ ਮੇਰਾ ਸੌਖਾ ਹੋ ਜਾਂਦਾ, ਕੁਛ ਪ੍ਰੀਤ ਕਰਾ ਦਿੰਦੀ।
ਹਾਂ ਹੁਣ ਨੀ ਮੈਥੋਂ ਹੁੰਦੇ।
ਚੱਲ ਕੋਈ ਨਾ, ਰੈਸਟ ਕਰ ਲੈ ਭੂਆ, ਹੋਰ ਕੀ ਹੈ ਫਿਰ।
ਚੰਗਾ
ਬਿਮਾਰ ਤਾਂ ਮੈਂ ਵੀ ਹੋਈ ਪਈ ਆਂ, ਪੰਗਾ ਲੈ ਲਿਆ ਅੱਡ, ਸੜਿਆ ਪਿਆ ਸੀ ਘਰ ਜੰਮੀ, ਮਾਂ ਚੱਲ ਕਰਦਾ ਸਫਾਈ ਮਾੜੀ ਮੋਟੀ, ਹੋਰ ਕੀ ਹੈ।
ਚੱਲ ਕੋਈ ਨਾ, ਹੌਲੀ ਹੌਲੀ ਕਰਦੀ।
ਠੀਕ ਹੈ ਕਿ ਗੋਲੀ ਗੋਲੀ ਲਿਆ ਕੇ ਦੇਵਾਂ?
ਤੂੰ ਲਿਆ ਦੇ ਗੋਲੀ।
ਡਾਕਟਰ ਤੇ ਜਾਵਾਂ ਹੁਣ।
ਇਹਨਾਂ ਦੇ ਪਿੱਛੇ ਸਾਹਮਣੇ ਲਿਆਉ ਜੇ ਮਿਲ ਜੂ ਕਿਤੇ।
ਕਿੰਨਾ ਦੇ ਮੈਂ ਨੀ ਇਹਨਾਂ ਨੂੰ ਤੇ ਜਾਂਦੀ ਹੈਗੀ, ਪਹਿਲਾਂ ਕੁੱਤੇ ਖਾਣੀ ਕਰਾ ਕੇ ਆਈ ਆ ਤੇ Loveਪ੍ਰੀਤ ਤੋਂ ਬਥੇਰੀ, ਆਹੋ ਬਥੇਰਾ ਬੋਲ ਕੇ ਹਟੀ ਹੈਗੀ।
ਕਿਉਂ ਕਾਦੀ ਕਾਹਤੋਂ?
ਉਹਦਾ ਪਤਾ ਲੈਣ ਗਈ ਸੀਗੀ, ਉਹ ਨਾਨਾ ਨੀ ਮੁੱਕ ਗਿਆ, ਮੈਂ ਕਿਹਾ ਚੱਲ ਜਾ ਆ ਮੰਮੀ ਕਹਿੰਦੀ ਤੂੰ ਨੀ ਗਈ ਹੈਗੀ ਬੌਲੀਏ, ਤੂੰ ਤਾਂ ਜਾ ਆਂਦੀ।
ਹਾਂ ਨਹੀਂ ਮੇਰਾ ਕੀ ਵੰਡਿਆ, ਮੈਂ ਤਾਂ ਉੱਧਰ ਵਗ ਜੂੰਗੀ ਅੱਜ।
ਹਾਂ ਹੋਰ ਜਾ ਆਈ, ਆਲੇ ਕਹਿਣਗੇ ਵੀ ਆਈ ਨੀ ਹੈਗੀ।
ਹੋਰ ਨਾ ਨਾ ਮੈਂ ਜਾਊਂਗੀ, ਉਹਨਾਂ ਨੂੰ ਕਦੋਂ ਮੈਂ ਬਿਮਾਰ ਸੀਗੀ ਤੇ ਮੈਨੂੰ
ਸੌ ਕੁਛ ਸੁਣਾਇਆ, ਕਹਿੰਦੀ ਸਾਡੇ ਘਰੇ ਕੀ ਲੈਣ ਆਈ ਆ ਉਰੇ ਲੈ, ਐ ਬੋਲਦੇ ਹੁੰਦੇ ਨੇ ਗਏ ਨੂੰ।
ਤੂੰ ਨਾ ਜਾਇਆ ਕਰ ਫਿਰ।
ਨੀ ਜੇ ਨਾ ਜਾਂਦੀ ਫਿਰ ਕਹਿੰਦੇ ਆਈ ਨੀ ਹੈਗੀ, ਸੌ ਕੁਛ ਸੁਣਾਉਂਦੀਆਂ ਫਿਰ ਵੀ।
ਚੱਲ ਕੋਈ ਨੀ, ਮੈਂ ਸਮਝਾ ਦੂੰਗੀ ਉਹਨਾਂ ਨੂੰ।
ਹਾਂ ਉਹ ਤਾਂ ਬਾਵੇ ਨੂੰ ਲੈ ਗਈਆਂ ਝੱਟ ਦੇਣੇ, ਫਿਰ ਬਾਵੇ ਨੂੰ ਨਾ ਲੈ ਕੇ ਜਾਂਦੀਆਂ ਜਾਂ ਤਾਂ।
ਚੱਲ ਕੋਈ ਨੀ, ਮੈਂ ਸਮਝਾ ਦੂੰਗੀ, ਕਹਿ ਦੂੰਗੀ ਉਹਨੂੰ।
ਉਹ ਨੀ ਸਮਝਦੀਆਂ, ਸਮਝਦੇ ਸਮਝਦੇ ਕਾਨੂੰਨ ਇਹ ਪੁੱਠਾ ਹੀ ਬੋਲਦੀ ਹੈ, Loveਪ੍ਰੀਤ ਤਾਂ ਬੜਾ ਹੀ ਬੋਲਦੀ ਹੈ।
ਮਾਂ ਸੀ ਘਰੇ ਉਹਦੀ?
ਉਹਦੀ ਮਾਂ ਵੀ ਮਾਂ ਤਾਂ ਨਾਲ ਬਾਗੀ, ਨਾਨਾ ਨੀ ਮੁੱਕ ਗਿਆ, ਉਹ ਤਾਂ ਚਾਚਾ ਮੁੱਕ ਗਿਆ, ਤੈਨੂੰ ਪਤਾ ਹੀ ਨਹੀਂ ਹੈਗਾ, ਮੈਂ ਤੈਨੂੰ ਦੱਸਣੀ ਭੁੱਲ ਗਈ ਨੀ ਬੋਲੀਆਂ ਤੂੰ ਤਾਂ
ਅੱਛਾ ਹਾਂ ਨਹੀਂ ਓਹੋ ਮੈਂ ਵੀ ਵਗ ਜਾਂਦੀ ਉਹਨਾਂ ਦੇ ਨਾਲ, ਤੂੰ ਪਹਿਲਾਂ ਦੱਸ ਦਿੰਦੀ।
ਪਈ ਸੀ ਤੂੰ ਤਾਂ ਅੰਦਰ।
ਚੱਲ ਕੋਈ ਨੀ, ਉਹਦੇ ਆਏ ਤੋਂ ਉਹਦੇ ਕੋਲ ਜਾਓ।
ਮਾਂ ਚੱਲ ਜਾਇਆ ਮੈਂ ਕੇਰਾ ਭੱਜੀ ਭੱਜੀ, ਤੇਰਾ ਆ ਕੇ ਕੰਮ ਲੱਗੂਗੀ ਕਰਨਾ।
ਚਲ ਮੈਂ ਘਰ ਦੀ ਰਾਖੀ ਰੱਖ ਲੂ ਉਹਨਾਂ ਦੀ।
ਆਹੋ ਹੋਰ ਜਾ ਬਾਗ ਜੀ ਉੱਧਰ ਹੁਣ, ਮੈਂ ਤਾਂ ਆਪੇ ਕਰ ਲੂੰਗੀ ਹੌਲੀ ਹੌਲੀ, ਉਹਨੂੰ ਲਾ ਲੂੰਗੀ ਪ੍ਰੀਤ ਨੂੰ।
ਹੋਰ ਹੁਣ ਚੰਗਾ ਜਾਊਂਗੀ, ਮੈਂ ਨਾ ਲਿਆਵਾਂ ਦਵਾਈ।
ਜਾ ਭਾਗ ਜਾ, ਉੱਥੇ ਲੈ ਲਈ ਗੋਲੀ ਜਾ ਕੇ। ਹੋਰ ਕੀ ਹੈ ਫਿਰ, ਤੂੰ ਕਿਹੜਾ ਕੰਮ ਕਰਾਉਣਾ ਨਾਲ ਲੱਗ ਕੇ।
ਮੈਨੂੰ ਕੀ ਹੋਇਆ, ਹੁਣ ਆਈ ਆ ਨਾ ਲੋਟ।
ਕਰਨੀ ਪਊਗਾ ਮੈਨੂੰ।
ਮੈਥੋਂ ਕੰਮ ਕਰਾਉਂਦੀ ਐ, ਭਾਲਦੀ ਆ ਮੈਥੋਂ ਕੰਮ, ਕਰਦੀ ਆ ਇਹਦਾ ਕੰਮ। ਹਾਂ ਕੁੜੇ ਪੁੱਤ, ਕਿਵੇਂ ਐ?
ਹੂੰ
ਮੋਬਾਈਲ ਤੇ ਲੱਗੀ ਪਈਆਂ।
ਠੀਕ ਆ ਭੂਆ, ਵਧੀਆ।
ਮੈਂ ਤਾਂ
ਸੇਵਾ ਪਾਣੀ ਕਿਵੇਂ ਕਰਿਆ ਫਿਰ ਉਧਰ ਲਿਆਣੇ?
ਨੀ ਕਿਹੜੀ ਸੇਵਾ ਕੀਤੀ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੇਰੀ ਮਾਂ ਉੱਥੇ ਗਈ ਐ, ਨਾਨਾ ਮਰ ਗਿਆ?
ਹੂੰ ਤੇ ਹੋਰ ਹੁਣ
ਕੁੜੇ ਮੈਂ ਨਾਲ ਲੈ ਜਾਂਦੀ, ਲੈ ਵਗ ਜਾਂਦੀ ਮੈਂ।
ਲੈ ਭੂਆ, ਇਹ ਉਹ ਕਾਫੀ ਸਾਲਾਂ ਦਾ ਬਿਮਾਰ ਸੀਗਾ ਵਿਚਾਰਾ ਚਾਚਾ ਉਹਦਾ ਮੰਮੀ ਦਾ, ਤੇ ਸਾਰੇ ਉਹ ਤਾਂ ਐਂ ਹੱਥ ਜੋੜਦੇ ਸੀ ਵੀ ਰੱਬ ਇਹਨੂੰ ਕਦੋਂ ਚੱਕ ਲੇ ਵਿਚਾਰੇ ਨੂੰ, ਦੇਖਿਆ ਨਹੀਂ ਜਾਂਦਾ ਸੀ ਮੰਜੇ 'ਚ ਪਿਆ।
ਹਾਂ ਅੱਛਾ, ਤਾਂ ਤਾਂਿਓ ਨਹੀਂ ਲੈ ਕੇ ਗਈ।
ਨਾਲੇ ਉਹ ਕਿਹੜਾ ਕੋਈ ਨੌਜਵਾਨ ਸੀ, ਫਿਰ ਤਾਂ ਆਪਾਂ ਕਹਿ ਦਈਏ
ਚਲੋ ਤਾਂ ਗੱਲ ਠੀਕ ਆ ਪੁੱਤ,
ਨੱਬੇ ਪਚਾਨਵੇਂ ਸਾਲ ਦਾ ਸੀ, ਪਤਾ ਨਹੀਂ ਕਿੰਨੇ ਦਾ।
ਫਿਰ ਤਾਂ ਚੰਗਾ ਹੀ ਆ ਮਰਿਆ। ਫਿਰ ਮੈਂ ਤਾਂ ਇਹ ਕਹਿੰਦੀ ਸੀਗੀ ਵੀ ਤਾਂ ਛੱਡ ਕੇ ਹੁਣ ਚੱਲ ਘਰ ਘੁਰ ਦੀ ਰਾਖੀ ਰੱਖ ਲੂ, ਮੈਂ ਘਰੇ ਰਹਿ ਪਊ।
ਹੂੰ
ਹੋਰ ਹੁਣ ਨਹੀਂ ਨਾ ਪੁੱਤੋ, ਨੀ ਨੀ ਕੀ ਖਵਾਉਣਾ ਸੀ ਮੈਨੂੰ, ਮੇਰੇ ਮੂਹਰੇ ਪਰਸ ਰੱਖ ਤੇ ਲਿਆ ਕੇ, ਮੇਰੇ ਮੂਹਰੇ ਡੱਬੇ ਰੱਖ ਤੇ ਲਿਆ ਕੇ ਮੈਨੂੰ ਕਹਿੰਦੀ ਇਹਨਾਂ ਨੂੰ ਸਾਫ਼ ਕਰ ਭੂਆ।
ਤੂੰ ਭੂਆ ਕਿੱਥੇ ਤੇਰਾ ਐਡੀ ਲੱਗਦੀ ਆ ਉਰੇ, ਤੂੰ ਤਾਂ ਖਿਸਕ ਗਈ ਉਧਰ। ਉਧਰ ਕੀ ਖਵਾਤਾ ਤੈਨੂੰ ਉਹਨਾਂ ਨੇ? ਕਿਉਂ, ਕੌਣ ਕਹਿੰਦੀ?
ਲੈ ਇੱਕੋ ਤਾਂ ਹੈਗੀ ਆ, ਹੋਰ ਕੌਣ ਆ?
ਅੱਛਾ ਤੇਰੀ ਭਤੀਜ ਨੂੰ।
ਆ ਨਹੀਂ ਬਸ ਕਰ ਕੁੜੀਏ, ਤੂੰ ਤਾਂ ਆਪ ਮਿਰਚਾਂ ਪਾਉਣੀ ਆ ਵੱਡੇ ਤੇ। ਤੇ ਹੋਰ ਤਾਂ ਹੋਰ, ਉਹ ਕੁੜੀ ਨੂੰ ਵੀ ਨਹੀਂ ਕੰਮ ਤੇ ਜਾਣ ਦਿੱਤਾ, ਉਹਨੂੰ ਵੀ ਕਹਿੰਦੀ ਮੇਰੇ ਨਾਲ ਕੰਮ ਕਰਾ,
ਹੂੰ ਅੱਛਾ, ਉਹ ਤੋਂ ਵੀ ਕੰਮ ਲੈਂਦੀ ਐ।
ਉਹ ਤੋਂ ਵੀ ਕੰਮ ਲੈਂਦੀ ਆ। ਐਡੇ ਚਲਾਕ, ਐਡੇ ਚਲਾਕ।
ਦੇਖ ਲੈ ਮਿਸ਼ਕਮੀਣੀ ਜੀ ਆਈ ਤੇ ਉਰੇ ਤੜਕੀ, ਮੈਂ ਤਾਂ ਕਰੀ ਤੀ ਬੇਇੱਜ਼ਤੀ ਪੂਰੀ ਉਹਦੀ।
ਹਾਂ ਵਧੀਆ ਕੀਤਾ। ਮੈਂ ਆਖਿਆ ਸੀ, ਮੈਂ ਕਿਹਾ ਚੱਲ ਕੋਈ ਨਹੀਂ ਮੈਂ ਸਮਝਾ ਦੂੰਗੀ, ਉਹਦੇ ਮੂੰਹ ਤੇ ਤਾਂ ਮੈਂ ਐ ਕਿਹਾ ਹੀ, ਵਧੀਆ ਹੀ ਕੀਤਾ, ਚੰਗੀ ਲਾਪਾ ਕੀਤੀ ਤੂੰ ਉਹਦੀ।
ਹਾਂ, ਪਰ ਤੇਰੇ ਨਾਲ ਵੀ ਵਧੀਆ ਕੀਤਾ ਭੂਆ, ਤੂੰ ਆਈ ਲੋਟ ਆਉਣੀ ਐ। ਤੂੰ ਉਹੀ ਗੱਲ ਭਾਈ, ਜਿਹੜੇ ਚੰਗੇ ਨੇ ਉਹਨਾਂ ਦਾ ਤੂੰ ਪਿਆਰ ਨਹੀਂ ਕਰਦੀ।
ਮੇਰੇ ਨਾਲ ਨਹੀਂ ਪਿਆਰ ਕਿਉਂ ਨਹੀਂ ਕਰਦੀ ਪੁੱਤ? ਮੈਂ ਕਿਹਾ ਐ ਕਹੂਗੀ ਵੀ ਮੇਰੇ ਬਣੀ ਨਹੀਂ ਆਈ ਦੋ ਦਿਨ ਤੇ ਨਾ ਮੈਂ ਮੇਰੇ ਮੂਹਰੇ ਡੱਬੇ ਰੱਖ ਤੇ ਪਰਸ ਰੱਖ ਤੇ ਸਫਾਈ ਕਰਨ ਲੱਗ ਗਈ। ਮੈਂ ਆਖਿਆ ਮੈਨੂੰ ਤਾਂ ਚੱਕਰ ਆਉਂਦੇ ਭਈ, ਮੈਨੂੰ ਤਾਂ ਚੱਕਰ ਜਾ ਆ ਗਿਆ, ਮੈਂ ਤਾਂ ਬੈਠ ਗਈ, ਹੋਰ ਮੈਂ ਕੀ ਕਰਾਂ? ਫਿਰ ਮੈਨੂੰ ਕਹਿੰਦੀ ਨਾ ਕਰ।
ਹੂੰ
ਮੈਂ ਕਿਹਾ ਮੈਂ ਤਾਂ ਉੱਧਰ ਜਾਂਦੀ ਹਾਂ, ਦਵਾਈ ਲੈ ਕੇ ਆਉਣੀ ਆ। ਮੈਂ ਕਹਤਾ
ਭੂਆ ਤੂੰ ਇੱਧਰ ਹੀ ਖਾ ਲੈ ਜਿਹੜੇ ਦੋ ਫੁਲਕੇ ਖਾਈ ਜਾਂਦੇ ਨੇ।
ਨਾ ਹੁਣ ਨਹੀਂ ਮੈਂ ਜਾਂਦੀ, ਹੁਣ ਮੈਂ ਕਹਿੰਦੀ ਤੇ ਮੇਰੀ ਭਰਜਾਈ ਗਈ ਹੋਈ ਆ।
ਹਾਂ, ਉਹ ਤਾਂ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਰੋਟੀ ਨੀ ਦਿੰਦੀ ਬੌਲੀ, ਤੈਨੂੰ ਕਿੱਥੋਂ ਦੇ ਦੂਗੀ ਰੋਟੀਆਂ ਉਹ?
ਨੀ ਆ ਚਮਕਣੀ ਮਹਿਕਣੀ ਹੈ ਨਾ, ਸਾਰਾ ਦਿਨ ਟੌਰ ਪੌਰ ਤੇ ਰਹਿੰਦੀ ਆ, ਵੀ ਕੰਮ ਥੋੜਾ ਬਹੁਤਾ ਭੂਆ ਕਰ ਲੂ ਵਿਚਾਰ ਤੇ ਉਹ ਤੋਂ ਕਰਾ ਲੈਂਦੀ ਆ।
ਇਹ ਭੂਆ ਜਿਹੀ ਜੀ ਬੂਥੀ ਆ ਨਾ, ਬੂਥੀ ਤਾਂ ਉਹੀ ਜਿਹੀ ਰਹੂਗੀ, ਜਿੰਨਾ ਮਰਜੀ ਲਿਪਾ ਪੋਚੀਆਂ ਕਰੀ ਜਾਵੇ ਬੰਦਾ
ਹਾਂ ਲੈ ਪਤਾ ਨਹੀਂ ਕਿੰਨੀਆਂ ਕੁ ਟੂਪਾਂ ਲਿਆ ਕੇ ਮੇਰੇ ਮੂਹਰੇ ਪਈਆਂ ਭਾਈ, ਉਹ ਟੂਪਾਂ ਜੀਆਂ ਲਾਉਂਦੀ ਆ ਲੈ।
ਮੂੰਹ ਤੇ।
ਹੋਰ ਤੇ ਨਾਲ ਗੱਲ ਸੁਣ ਮੇਰੀ, ਅ ਰੱਸਾ ਜਾ ਕੇ ਬਲੇਟੇ ਉਹਦੇ ਵਾਂਗੂ ਤੂੰ,
ਕਿਹਦੇ ਵਾਂਗੂ?
ਉਹ ਜਿਹੜੀ ਉਹ ਰਹਿੰਦੀ ਆ ਫੈਕਟਰੀ 'ਚ ਲੱਗੀ ਹੋਈ ਆ ਉੱਧਰ
ਉਹਦੇ ਵਾਂਗੂ ਕੀ, ਸਾਰੀਆਂ ਕੁੜੀਆਂ ਨੀ ਜੂੜਾ ਕਰਦੀਆਂ ਗਰਮੀ 'ਚ। ਹੁਣ ਗੁੱਤ ਨਾਲ ਗਰਮੀ ਆਉਂਦੀ ਹੈ ਭਾਈ, ਕੀ ਕਰੀਏ, ਪੋਨੀ ਨਾਲ ਗਰਮੀ ਆਉਂਦੀ ਹੈ।
ਭਾਈ। ਜੂੜਾ ਜਾੜਾ ਤਾਂ ਚੱਲ ਕਰ ਲੈ, ਡੋਰੀ ਪਾ ਕੇ, ਟਾਸਰ ਦੀ ਡੋਰੀ ਪਾ ਲਿਆ ਕਰ, ਗੁੰਦ ਲਿਆ ਕਰ ਹਨਾ।
ਤੂੰ ਨੀ ਭੂਆ ਜੂੜਾ ਕਰ ਰੱਖਿਆ ਤੂੰ?
ਕੀ ਨਾ ਮੈਂ ਤਾਂ ਕਰਦੀ ਆ ਪਹਿਲੇ ਦਿਨ ਤੋਂ ਹੀ, ਮੇਰਾ ਸਿਰ ਦੁਖਦਾ ਗਾ ਪੁੱਤ, ਮੈਂ ਪੋਲਾ ਜਿਹਾ ਜੂੜਾ ਕਰਦੀ ਹੁੰਨੀ ਹੈਗੀ।
ਫੇਰ ਮੈਂ ਵੀ ਪਹਿਲੇ ਦਿਨ ਤੇ ਕਰਦੀ ਆ ਭੂਆ।
ਟਾਸਰ ਦੀ ਡੋਰੀ ਪਾ ਕੇ ਨਾ ਐ ਗੁੰਦ ਕੇ ਚੰਗੀ ਤਰ੍ਹਾਂ ਮੈਥੋਂ ਕਰਾ ਲਈ, ਮੈਂ ਗੁੰਦ ਦੂੰ, ਡੋਰੀ ਲਿਆਈ।
ਇਹ ਭੂਆ ਮੈਂ ਡੋਰੀ ਪਾਉਣ ਨੂੰ ਬੁੜੀ ਆਂਗੀ।
ਉਹੀ ਮਰੀ ਜਾਨੀ ਐ ਤੂੰ।
ਅੱਛਾ ਕੁੜੇ, ਨੀ ਮੈਂ ਮਰ ਜਾ, ਸਾਡੀ ਤਾਂ ਮਾਂ ਇੱਥੇ ਨਾ ਇੱਥੋਂ ਬੰਬੂ ਕਾਟ ਵਾਲਾ ਸਿਰ ਕਰਦੀ, ਫਿਰ ਪੀੜ ਵਾਲਾ ਕਰਦੀ ਸਿਰ, ਸੱਚੀ ਬੁਰਾ।
ਇਹ ਉਦੋਂ ਤਾਂ ਪੰਦਰਾਂ ਪੰਦਰਾਂ ਦਿਨ ਨਹਾਉਂਦੀਆਂ ਨਹੀਂ ਸੀ ਭੂਆ, ਜੂਆਂ ਲੈ ਕੇ ਹੀ ਫਿਰੀ ਜਾਂਦੀਆਂ। ਉਹੀ ਜੇ ਥੋੜੀ ਬਣਨਾ ਸੀ ਨੇ ਕੁੱਡਰਾਂ।
ਹਾਂ, ਜੂਆਂ ਜਾਂ ਤਾਂ ਪੈ ਜਾਂਦੀਆਂ ਸੀ ਪੁੱਤ ਉਦੋਂ, ਗੱਲ ਤਾਂ ਤੇਰੀ ਠੀਕ ਹੈਗੀ।
ਫੇਰ
ਤੇ ਨਾ ਭਾਈ ਅਸ ਤਾਂ ਟਾਸਰ ਦੀਆਂ ਡੋਰੀਆਂ ਪਾ ਕੇ ਫੁੰਦੇ ਜਾਲੀਆਂ ਐ ਲਮਕਾਉਂਦੀਆਂ ਐ ਫਿਰਦੀਆਂ ਤੁਰੀਆਂ।
ਹੂੰ ਫੇਰ ਤਾਂ ਭੂਆ ਤਾਂ ਪੂਰੀ ਚਲਾਕ ਤੀ ਆਪਦੀ ਜਵਾਨੀ 'ਚ ਹੈ।
ਹੋਰ ਸੱਚੀ ਲੈ ਲੋਏ ਹੋਰ ਹੁਣ ਪੂਰਾ ਟਾਵਰ ਸੀ, ਹੋਰ ਪੂਰੇ ਵਧੀਆ।
ਵਧੀਆ ਗੱਲ ਹੈ ਚੱਲ।
ਪਰ ਪੁੱਤ ਮੈਨੂੰ ਆਹ ਰੱਸਾ ਜਿਹਾ ਬਲੇਟਾ ਤਾਂ ਸੋਹਣਾ ਨਹੀਂ ਲੱਗਦਾ।
ਇਹ ਰੱਸਾ ਕਿੱਥੇ ਐ? ਰਬੜ ਬੈਂਡ ਪਾਇਆ ਹੈ ਇਹਦੇ ਨਾਲ, ਜੂੜਾ ਨਹੀਂ ਖੁੱਲਦਾ ਹੈਗਾ ਭੂਆ। ਉਹੀ ਮਰੀ ਜਾਨੀ, ਸਿੱਧਾ ਚੀਰ ਕੱਢਿਆ ਮੈਂ ਤਾਂ, ਕੋਈ ਟਾਰਚ ਕਿੰਨੀ ਵੀ ਨਹੀਂ ਲਾਉਂਦੀ।
ਅੱਛਾ, ਫਿਰ ਤਾਂ ਹੀ ਉਹ ਪਾਉਂਦੀ ਆ? ਨਹੀਂ, ਤਾਂ ਹੀ ਉਹ ਪਾਉਂਦੀ ਆ ਉਹ ਕੁੜੀ।
ਕੌਣ ਆ ਇਹ? ਉਹਨਾਂ ਦੇ ਫੈਕਟਰੀ 'ਚ ਗਰਮੀ 'ਚ ਕੰਮ ਕਰਦੀਆਂ ਨੇ ਉਹ, ਗਰਮੀ ਆਉਂਦੀ ਹੋਣੀ ਅਗਲੀ ਨੂੰ ਗੁੱਤ 'ਚ।
ਅੱਛਾ, ਤਾਂ ਪਾਉਂਦੀਆਂ।
ਨਾਲੇ ਬਾਲ ਨਹੀਂ ਖੁੱਲੇ ਛੱਡਣ ਦਿੰਦੇ, ਕਿਸੇ ਮਰਜ਼ੀ ਫੈਕਟਰੀ 'ਚ ਵਗ ਜਾਓ।
ਤੇਰੀ ਮਾਂ ਕਦੋਂ ਆਊਗੀ?
ਮੈਨੂੰ ਕੀ ਪਤਾ, ਹੱਥ ਨਹੀਂ ਆਉਂਦੀ ਹੋਣੀ। ਉਹ ਬਾਵਾ ਵੀ ਗਿਆ ਨਾਲ ਹੈ।
ਉਹ ਲੈ ਗਈ ਨਾਲ, ਮੈਨੂੰ ਤਾਂ ਉਹ ਦੱਸਦੀ ਸੀਗੀ ਜੱਸੀ, ਕਹਿੰਦੀ ਬਾਬੇ ਨੂੰ ਲੈ ਗਈ ਨਾਲ।
ਮੇਰੀ ਗੱਲ ਸੁਣ, ਇਹਦਾ ਆਪਣੀ ਹੱਕ ਬਣਦਾ ਸੀ ਜਾਣ ਦਾ ਮੈਡਮ ਦਾ।
ਆਪ ਤਾਂ ਗਈ ਨਹੀਂ, ਬਾਬੇ ਨੂੰ ਤੋਰਤਾ।
ਹਾਂ, ਉਹਨੂੰ ਤੋਰਤਾ ਦੇਖ ਲੈ।
ਹੋਰ ਵੀ ਕੋਈ ਕੰਮ ਨਾ ਕਰਾਂ।
ਇਹ ਤਾਂ ਮਾਂ ਏ ਭੋਲੀ ਹੈ ਬਾਈ, ਆਪਣੀ ਮਾਂ ਏ ਭੋਲੀ ਹੈਗੀ।
ਸਹੀ ਗੱਲ ਹੈ, ਚੱਲ ਕੋਈ ਨਾ, ਵਿਚਾਰੀ ਜਾ ਆਊਗੀ। ਜਾਣਾ ਤਾਂ ਪੈਂਦੀ ਹੈ, ਚਾਹੇ ਬੁੜਾ ਹੋਵੇ ਚਾਹੇ ਜਵਾਨ ਹੋਵੇ, ਮੂੰਹ ਮਲਾਜਾ ਤਾਂ ਰੱਖਣਾ ਪੈਂਦਾ। ਫਿਰ ਵੀ ਉਹਦੇ ਪੇਕਿਆਂ ਦਾ ਪਿੰਡ ਸੀਗਾ, ਐ ਥੋੜੀ ਹੁੰਦਾਗਾ ਵੀ ਕਿਸੇ ਦੇ ਆ, ਕਿਸੇ ਦੇ ਵੀ ਜਾਣਾ ਪੈਂਦਾ ਪੁੱਤ, ਉਹ ਵੀ ਜਿੱਥੇ ਕੋਈ ਵਰਤਦਾ ਹੋਵੇ।
ਹੂੰ ਉਹੀ ਤਾਂ ਗੱਲ ਹੈ ਭੂਆ। ਹੁਣ ਭੂਆ ਤੈਨੂੰ ਗੁੱਸਾ ਹੋ ਗਿਆ ਸੀ ਵੀ ਆਵਾਂਗੀ ਦੇਖ।
ਹਾਏ ਨੀ ਮੈਂ ਮਰ ਜਾ, ਤੇਰਾ ਬਾਜੇ ਬੇੜਾ, ਮੈਨੂੰ ਮਾਰਨ ਨੂੰ ਫਿਰਦੀ ਆਂ, ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਹਜੇ ਤਾਂ ਮੇਰਾ ਮੁੰਡਾ ਵਿਆਹੁਣ ਵਾਲਾ, ਮੈਂ ਪੋਤੇ ਪੋਤੀਆਂ ਦੇਖਣੀਆਂ ਨੰਗੀਆਂ ਹੈ, ਸ਼ਰਮ ਹੀ ਨਹੀਂ ਆਉਂਦੀ ਤੈਨੂੰ, ਮੈਨੂੰ ਮਾਰਨ ਤੇ ਤੁਲੀ ਆ।
ਲੈ ਭੂਆ ਤੂੰ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਚੌੜ ਕਰਦੀ ਸੀ। ਲੈ ਦੱਸ, ਤੇਰੀ ਤਾਂ ਭੂਆ ਇੱਕ ਸੌ ਇੱਕ ਸਾਲ ਦੀ ਉਮਰ ਹੋ ਗਈ ਪੂਰੀ, ਅੱਜ ਮੇਰੇ ਮੂੰਹ ਚੋਂ ਨਿਕਲ ਗਈ ਗੱਲ।
ਆਹ ਕੀਤੀ ਨਾ ਅਕਲ ਵਾਲੀ ਗੱਲ। ਜਿਉਂਦੀ ਵਸਦੀ ਰਹਿ ਪੁੱਤ, ਪਰਮਾਤਮਾ ਤੈਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਰੱਖੇ ਤੈਨੂੰ।
ਹੂੰ
ਸੱਚੀ ਲੈ ਮੇਰਾ ਤਾਂ ਮਨ ਖੁਸ਼ ਹੋ ਗਿਆ, ਫਿਰ ਵੀ ਤੂੰ ਭੂਆ ਵਰਗੀ ਐ।
ਹਾਂ ਥੋੜੀ ਥੋੜੀ
ਹਾਂ ਹੈਗੀ ਆ, ਕੁਛ ਨਾ ਕੁਛ ਤਾਂ ਜਾਂਦਾ ਹੀ ਆ ਭੂਆ ਤੇ।
ਕੁਛ ਨਾ ਕੁਛ ਤਾਂ ਹੈਗਾ।
ਅ, ਮੇਰੀ ਗੱਲ ਸੁਣ, ਥੋਥੋਂ ਇਹ ਕੁੜੀ ਨਹੀਂ ਰੱਖੀ ਗਈ, ਨਾਲੇ ਥੋੜਾ ਨਾ ਕੰਮ ਕਰਾਉਂਦੀ, ਤੇ ਨਾਲੇ ਮੈਂ ਤੈਨੂੰ ਆਖਿਆ ਸੀ ਮੁੰਡੇ ਬਾਰੇ ਰਸ-
ਭੂਆ ਕੰਮ ਕੁਮ ਕਰਾਉਣ ਦਾ ਦੇਖ ਸਾਨੂੰ ਕੋਈ ਲਾਲਚ ਨਹੀਂ ਹੈਗਾ।
ਹਾਂ
ਮੈਂ ਤਾਂ ਉਹਨੂੰ ਤਾਂ ਰੱਖਿਆ ਸੀ ਕਿਉਂਕਿ ਮੈਨੂੰ ਉਹਦੇ ਆ ਕੇ ਸੀ ਤਰਸ। ਹੁਣ ਭਾਈ ਮੇਰੇ ਵਾਲੀ ਮਾਂ ਕਿਸੇ ਨਾਲ ਲਾ ਕੇ ਖਾਂਦੀ ਨਹੀਂ, ਮੈਂ ਕੀ ਕਰਾਂ?
ਨਹੀਂ ਮੈਂ ਤਾਂ ਤੈਨੂੰ ਪੁੱਤ ਐਂ ਕਿਹਾ ਸੀ ਵੀ ਤੂੰ ਆਪਦੇ ਭਰਾ ਵਾਸਤੇ ਗੱਲ ਛੇੜ ਲੈਂਦੀ ਵਿਆਹ ਦੀ।
ਇਹ ਭੂਆ ਤੈਨੂੰ ਤਾਂ ਨਾ ਬਸ ਵਿਆਹ ਵਾਲੀ ਸੂਈ ਘੁੰਮੀ ਜਾਂਦੀ ਹੈ ਤੇਰੀ ਤਾਂ।
ਉਹ ਕੁੜੀ ਨੂੰ ਐ ਫਾਹੇ ਟੰਗ ਰੱਖਿਆ, ਉਧਰੋਂ ਇੱਧਰੋਂ ਬੁਲਾ ਲੈ, ਚਾਰ ਪੈਸੇ ਆ ਜਾਣਗੇ ਨਾ ਕਮਰੇ ਦੇ।
ਨਾ ਹੁਣ ਉਹ ਬਾਗੀ ਡਿਊਟੀ ਤੇ?
ਡਿਊਟੀ ਤੇ ਕਿੱਥੇ ਬਾਗੀ, ਉਹਨੇ ਕੰਮ ਲਾ ਰੱਖੀ ਐ, ਛੁੱਟੀ ਮਰਵਾਤੀ ਉਹਦੀ ਵਿਚਾਰੀ ਦੀ।
ਹਾਂ ਅੱਛਾ, ਕਹਿੰਦੀ ਤੂੰ ਕੰਮ ਤੇ ਨਹੀਂ ਆਣਾ।
ਹਾਂ, ਵੀ ਜਿਹੜਾ ਕੋਈ ਦੋ ਸੌ ਬਣਦਾ ਸੀ ਉਹਦਾ ਤੂੰ ਕਿਉਂ ਕਮਾਇਆ?
ਦੇਖ ਲਿਆ, ਫਿਰ ਤੁਸੀਂ ਕਹਿ ਦਿੰਦੇ ਹੋ ਵੀ Lovepreet ਤਾਂ ਉਹਨੂੰ ਐ ਬੋਲਦੀ ਐ, ਹੁਣ ਬੋਲਾਂ ਨਾ ਮੈਂ?
ਮੈਂ ਤਾਂ ਮੈਂ ਤਾਂ ਮੈਂ ਤਾਂ ਬਲਾਈ ਤਰਸ ਆਇਆ ਕੁੜੀ ਤੇ ਵਿਚਾਰੀ ਤੇ। ਮੈਨੂੰ ਤਾਂ
ਭੂਆ ਤੂੰ ਨਾਲ ਲੈ ਆਉਂਦੀ ਨਾ ਉਹਨੂੰ ਵਿਚਾਰੀ ਨੂੰ, ਦੱਸ ਉਹਦੀ ਉਧਰੋਂ ਵੀ ਦਿਹਾੜੀ ਮਰਵਾਤੀ ਹੋਣੀ, ਉਹਦੇ ਪੈਸੇ ਕੱਟ ਲੈਣਗੇ।
ਕਾਮਲ ਗਏ ਕੁੜੀਏ, ਮੈਂ ਤਾਂ ਬਹਾਨੇ ਨਾਲ ਆਈ ਆਂ। ਮੈਂ ਕਿਹਾ ਮੈਂ ਤਾਂ ਦਵਾਈ ਲੈਣੀ ਆ, ਮੈਨੂੰ ਤਾਂ ਚੱਕਰ ਆਈ ਜਾਂਦੇ ਨੇ। ਹੋਰ ਮੈਂ ਕਿਹੜਾ ਦੱਸ ਕੇ ਆਈ ਆਂ, ਨਹੀਂ ਤਾਂ ਮੈਂ ਲਈ ਵੀ ਆਉਂਦੀ ਵੀ ਆ ਜਾ ਉੱਧਰ ਰਹਿਣ ਲੱਗ ਜਾ।
ਬੜੀ ਦੱਦ ਲੱਗੀ ਬਈ ਇਹ ਤਾਂ।
ਮੇਰੇ ਆਖੇ ਲੱਗ ਜਾਂਦੀ ਉਹ ਕੁੜੀ।
ਕੰਮ ਦਾ ਡੱਕਾ ਆਪ ਤੋੜ ਕੇ ਰਾਜੀ ਨਹੀਂ ਹੈਗੀ, ਬਾਵੇ ਨੂੰ ਬਹਾਨੇ ਨਾਲ ਬਾਹਰ ਭੇਜਤਾ, ਕੁੜੀ ਦੀ ਛੁੱਟੀ ਮਰਵਾਤੀ ਦੱਸ ਵਿਚਾਰੀ ਦੀ।
ਹੋਰ ਚੱਲ ਕੋਈ ਨਹੀਂ, ਮੈਂ ਹੁਣ ਇੱਥੇ ਹੀ ਆ, ਰੋਟੀ ਰੂਟੀ ਲਿਆ ਦੇ ਮੈਨੂੰ।
ਲਿਆ ਦਿੰਨੀ ਆ ਭੂਆ, ਮਾਂ ਕਿਤੇ ਉਧਰ ਪੂੜੇ ਖਾ ਕੇ ਆਈ ਆ ਤੂੰ।
ਕਿਹੜੇ ਗੁਲਗੁਲੇ ਬਣਾਏ, ਸੱਚੀ ਗੱਲ ਹੈ।
ਲਿਆਉਣੀ ਆ।
ਇੱਧਰ ਤਾਂ ਆਰਾਮਦਾਰੀ ਹੈ ਸੱਚੀ, ਉੱਧਰ ਤਾਂ ਮੈਂ ਗਰਮੀ ਮਰ ਜਾਣੀ।
ਇਹਦੇ ਤਾਂ ਆਪੇ ਆਰਾਮਦਾਰੀ ਹੈ ਬਈ, ਤੇਰੇ ਪੈਰ ਪੂਜਦੇ ਆ ਭੂਆ, ਅਸੀਂ ਇੱਜ਼ਤ ਕਰਦੇ ਆ।
ਹਾਂ ਨਾ, ਮੈਂ ਗਰਮੀ ਮਰ ਜਾਂਦੀ ਹਾਂ ਸੱਚੀ, ਉੱਧਰ ਤਾਂ ਮੁੜਕੋ ਮੁੜਕੀ ਵਿਹੜੇ ਦੇ ਵਿੱਚ ਉਹਨਾਂ ਦੇ ਇੰਨੀ ਧੁੱਪ ਆ, ਇੱਥੇ ਤਾਂ ਧੁੱਪ ਹੀ ਹੈ ਨਹੀਂ, ਬੱਦਲ ਹੋਏ ਪਏ ਨੇ।